ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਭਾਂਜੇ ਦੀ ਕੋਠੀ ਦੀ ਛੱਤ ਪੈਣੀ ਹੈ ਤੇ ਅੱਜ ਅਸੀਂ ਛੱਤ ਤੇ ਪਹੁੰਚੇ ਸੀ। ਤੁਹਾਨੂੰ ਮੈਂ ਦਿਖਾ ਰਿਹਾ ਸਾਰੀ ਛੱਤ ਪੈਂਦੀ। ਇਹ ਮੇਰਾ ਜੀਜਾ ਹੈ ਚਿੱਟੇ ਪਰਨੇ ਵਾਲਾ, ਤੇ ਦੂਸਰਾ ਮੇਰੇ ਜੀਜੇ ਦਾ ਜੀਜਾ ਹੈ ਗੁਰਮੀਤ ਸਿੰਘ ਵੜਿੰਗ ਰਾਜਸਥਾਨ ਵਾਲੇ। ਤੇ ਜਿਹੜਾ ਮਕਾਨ ਪਵਾਇਆ ਬਾਈ ਜੀ, ਇਹ ਕੰਟਰੈਕਟ ਬੇਸ ਤੇ ਪਵਾਇਆ ਤੇ ਸਿੱਧੀ ਗੱਲਬਾਤ ਕੰਟਰੈਕਟ ਵਾਲੇ ਨਾਲ ਕਰਕੇ ਸਭ ਕੁਛ ਇਹਨੇ ਲਿਆਉਣਾ, ਸੀਮੈਂਟ, ਬਜਰੀ, ਬਰੇਤੀ, ਤੇ ਇਹਨਾਂ ਨੇ ਇਕੱਲਾ ਬਸ ਪਾਣੀ ਦੇਣਾ। ਇੱਕ ਤਾਂ ਤਰਾਈ ਕਰਨ ਵਾਸਤੇ ਮਕਾਨ ਪਾਉਣ ਨੂੰ ਪਾਣੀ, ਤੇ ਇੱਕ ਦੇਣੀ ਹੈ ਬਿਜਲੀ ਲਾਈਟ। ਆ ਬਾਈ ਜੀ ਸੰਦੀਪ ਹੈ ਇਹਦਾ ਨਾਂ, ਆ ਪੱਗ ਵਾਲਾ ਪੈਂਟ ਸ਼ਰਟ ਵਾਲਾ, ਇਹ ਸੌਦੇ ਕਰਦਾ ਕੰਟਰੈਕਟ ਬੇਸ ਤੇ। ਜੇ ਮਕਾਨ ਕਿਸੇ ਨੇ ਪਵਾਉਣਾ ਹੋਵੇ ਇਹਦਾ ਨੰਬਰ ਦੇ ਦਾਂਗੇ। ਤੇ ਆ ਆਪਣੇ ਮਿਸਤਰੀ ਆ ਦੋਨੇ, ਇਹਨਾਂ ਨੂੰ ਖੇਸ ਦਿੱਤੇ ਆ ਤੇ ਜਿਹੜੀ ਹੁੰਦੀ ਹੈ।